ਸਤਿਕਾਰਯੋਗ ਅਸੀਂ ਜਿੰਨੇ ਵੀ ਸਾਡੇ ਕਿਸਾਨ ਭਰਾ ਖੜੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਜੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਏ ਆ, ਜਿੱਥੇ ਕਿ ਪ੍ਰਭਾਤ ਸੀਡ ਦੀ ਜੋ ਨਵਾਬ ਮੱਕੀ ਲੱਗੀ ਹੋਈ ਹੈ ਤੇ ਅੱਜ ਅਸੀਂ ਸਾਡੇ ਕਿਸਾਨ ਭਰਾ ਨਾਲ ਗੱਲ ਕਰਦੇ ਆ। ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਪਹਿਲਾਂ ਤਾਂ।
ਸਤਿ
ਹਾਂਜੀ, ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ, ਪਿੰਡ ਜੀ?
ਹਾਂਜੀ, ਪਿੰਡ ਜੰਡੀ ਜੀ, ਤਹਿਸੀਲ ਜਗਰਾਉਂ, ਡਿਸਟ੍ਰਿਕਟ ਲੁਧਿਆਣਾ।
ਤਹਿਸੀਲ? ਜ਼ਿਲ੍ਹਾ? ਲੁਧਿਆਣਾ ਜੀ। ਤੇ ਜਿਹੜੀ ਪ੍ਰਭਾਤ ਸੀਡ ਦੀ ਨਵਾਬ ਮੱਕੀ ਤੁਸੀਂ ਪਹਿਲੀ ਵਾਰ ਲਾਈ ਹੈ, ਕਿੰਨੇ ਏਕੜ ਲਾਈ ਹੈ ਜੀ?
ਹਾਂਜੀ ਹਾਂਜੀ, ਇਹ ਲਾਈ ਹੈ ਜੀ ਸਾਢੇ ਪੰਜ ਏਕੜ।
ਸਾਢੇ ਪੰਜ ਏਕੜ। ਅੱਜ ਤੱਕ ਤੁਹਾਨੂੰ ਇਹ ਚ ਤਿੰਨ ਗੱਲਾਂ ਕੀ ਵਧੀਆ ਲੱਗੀਆਂ, ਬਸ ਉਹ ਬੋਲ ਦਿਓ।
ਸਾਨੂੰ ਗੱਲਾਂ ਬਹੁਤ ਵਧੀਆ ਲੱਗੀਆਂ ਜੀ। ਇੱਕ ਤਾਂ ਛੱਲੀ ਦਾ ਵੀ ਫਰਕ ਆ, ਥੋੜੀ ਵੱਡੀ ਆ ਉਹਦੇ ਨਾਲੋਂ।
ਛੱਲੀ ਵੱਡੀ ਉਦੋਂ। ਹੋਰ ਜੀ?
ਹਾਂਜੀ, ਬਾਕੀ ਉੱਪਰ ਛੱਲੀ ਥੋੜੀ ਜਿਹੀ ਥੱਲੇ ਲੱਗਦੀ ਆ, ਡਿੱਗਣ ਦੀ ਸਮੱਸਿਆ ਨਹੀਂ ਆਉਂਦੀ।
ਥੱਲੇ ਲੱਗਦੀ ਹੈ, ਡਿੱਗਦੀ ਨਹੀਂ ਇਸ ਕਰਕੇ।
ਹਾਂਜੀ ਹਾਂਜੀ, ਤੀਸਰਾ ਪੱਕਦੀ ਛੇਤੀ ਆ ਜੀ, ਜਦੋਂ ਟਾਈਮ ਘੱਟ ਲੈਂਦੀ ਆ।
ਠੀਕ ਹੈ। ਤੀਸਰਾ? ਛੇਤੀ ਪੱਕਦੀ ਹੈ।
ਹਾਂਜੀ,
ਬਿਲਕੁਲ ਇਹਨਾਂ ਨੇ ਸਹੀ ਬੋਲਿਆ ਜੀ। ਇੱਕ ਤਾਂ ਜਿਹੜੀਆਂ ਇਹਦੀਆਂ ਛੱਲੀਆਂ ਉਹ ਇੱਕ ਸਾਰ ਹੈ, ਉੱਪਰ ਤੱਕ ਭਰੀ ਹੋਈ ਹੈ, ਟਿਪ ਫਿਲਿੰਗ ਹੈ। ਦੂਸਰਾ, ਜਿੰਨੇ ਹਾਈਬ੍ਰਿਡ ਆਉਂਦੇ ਆ ਸਾਰਿਆਂ ਨਾਲੋਂ ਦਸ ਦਿਨ ਪਹਿਲਾਂ ਪੱਕ ਕੇ ਤਿਆਰ ਹੁੰਦੀ ਹੈ। ਤੀਸਰਾ, ਇਹ ਚ ਸਟੈਂਡੇਬਿਲਟੀ ਹੈ, ਜਿਹੜਾ ਟਾਂਡਾ ਇਹਦਾ ਮੋਟਾ ਹੈ, ਡਿੱਗਣ ਪ੍ਰਤੀ ਸਹਿਣਸ਼ੀਲਤਾ ਹੈ। ਧੰਨਵਾਦ ਜੀ ਤੁਹਾਡਾ।
ਬਾਕੀ ਗਿਣੇ ਸੀ ਇਹਨਾਂ ਦੇ ਇਕੱਤੀ ਹਜ਼ਾਰ ਚਾਰ ਸੌ ਬੂਟਾ ਵੀ ਸੀਗਾ ਇਹਦਾ।
ਸੋ ਜੋ ਉਹਨਾਂ ਨੇ ਇਹ ਆਪਣੇ ਇੱਕ ਏਕੜ ਦੇ ਵਿੱਚ, ਜਿਵੇਂ ਸਾਡੀ ਰਿਕਮੈਂਡੇਸ਼ਨ ਰਹਿੰਦੀ ਹੈ ਕਿ ਪਲਾਂਟ ਟੂ ਪਲਾਂਟ ਦੀ ਜਿਹੜੀ ਦੂਰੀ ਹੈ ਨੌਂ ਇੰਚ ਔਰ ਜੋ ਆਪਣੇ ਰੋ ਟੂ ਰੋ ਬੱਟ ਦੀ ਦੂਰੀ ਹੈ ਚੌਵੀ ਇੰਚ, ਉਹਦੇ ਹਿਸਾਬ ਨਾਲ ਇਕੱਤੀ ਹਜ਼ਾਰ ਤੇ ਕਿੰਨਾ ਜੀ ਚਾਰ ਸੌ ਬੂਟਾ ਇਹਨਾਂ ਦੇ ਹਾਰਵੈਸਟ ਟਾਈਮ ਜਿਹੜਾ ਇਹ ਪਲਾਂਟ ਇਹਨਾਂ ਦੇ ਵਿੱਚ ਲੱਗੇ ਹੋਇਆ।
ਹਾਂਜੀ, ਚਾਰ ਸੌ ਬੂਟਾ ਸੀਗਾ।
ਧੰਨਵਾਦ ਜੀ ਸਾਰਾ।
ਓਕੇ ਜੀ।